ਜੀ ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ Ghumman vlogger ਤੇ। ਤੇ ਜਿਹੜੇ ਭੈਣ ਭਰਾ ਚੈਨਲ ਦੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਤੇ ਕਰਦੇ ਹਾਂ ਅੱਜ ਦਾ ਆਪਾਂ ਵਲੌਗ ਸ਼ੁਰੂ। ਤੇ ਹਾਂਜੀ ਦੋਸਤੋ, ਅੱਜ ਆਪਾਂ ਚੱਲੇ ਆ ਕਪੂਰਥਲੇ ਨੂੰ ਹੁਣ, ਕਿਉਂਕਿ ਆਪਣੇ ਪਿੰਡ ਦਾ ਜਿਹੜਾ ਕਬੱਡੀ ਸ਼ੋਅ ਮੈਚ ਆ, ਆਪਣੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਜਿਹੜਾ ਹੋ ਰਿਹਾ, ਤੇ ਕਲਾਕਾਰ ਵੀ ਆ ਰਿਹਾ ਉੱਧਰ ਨੂੰ। ਤੇ ਛੱਬੀ ਜੂਨ ਨੂੰ ਫਰੰਦੀਪੁਰ ਦੀ ਟੀਮ ਖੇਲੂਗੀ ਇੱਕ ਪਾਸੇ ਤੇ ਇੱਕ ਪਾਸੇ ਖੀਰਾਂਵਾਲ ਦੀ। ਤੇ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਵਾ। ਤੇ ਅੱਜ ਆਪਾਂ ਚੱਲੇ ਆ ਸ਼ਹਿਰ ਨੂੰ ਟਰੋਫੀਆਂ ਲੈਣ, ਟਰੋਫੀਆਂ ਦਿੱਤੀਆਂ ਬਣੀਆਂ ਹੋਈਆਂ, ਤੇ ਹੋਰ ਨਿੱਕੇ ਨਿੱਕੇ ਕੰਮ ਆ ਉਹ ਵੀ ਕਰਨੇ ਆ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਤੇ ਚੱਲਦੇ ਹਾਂ ਆਪਾਂ। ਲਓ ਜੀ, ਮੰਡੀ ਦਾ ਸੀਜ਼ਨ ਚੱਲਣ ਡਿਆ, ਮੱਕੀ ਦਾ ਸੀਜ਼ਨ ਪੂਰੇ ਜ਼ੋਰਾਂ ਨਾਲ। ਦੇਖ ਸਕਦੇ ਤੁਸੀਂ ਭੰਡਾਲ ਬੇਟ ਦੀ ਮੰਡੀ। ਤੇ ਆਪਾਂ ਹੁਣ ਚੱਲੇ ਆ ਪਹਿਲਾਂ ਢਲਵਾਂ ਥਾਣੇ ਨੂੰ, ਉੱਥੇ ਜਾ ਕੇ ਆਪਾਂ ਜਿੱਦਾਂ ਸਿਕਿਉਰਿਟੀ ਵਾਸਤੇ ਦਰਖਾਸਤ ਦੇ ਕੇ ਆਉਣੀ ਆ ਵੀ ਉੱਧਰ ਨੂੰ ਮੇਲੇ ਵਾਲੇ ਦਿਨ ਤੇ ਪੁਲਿਸ ਫੋਰਸ ਪਹੁੰਚੇ। ਤੇ ਮੰਡੀ 'ਚ ਵੇਖੋ ਕਿੱਦਾਂ ਐਨ ਰੌਣਕਾਂ ਲੱਗੀਆਂ ਪਈਆਂ, ਮੱਕੀ ਦਾ ਸੀਜ਼ਨ ਚੱਲਣ ਡਿਆ ਜ਼ੋਰਾਂ ਨਾਲ। ਹਾਂਜੀ ਫਰੈਂਡਸ, ਆਪਾਂ ਪਹੁੰਚ ਗਏ ਹਾਂ ਜੀ ਕਪੂਰਥਲਾ। ਆਪਾਂ ਉਹ ਪੱਠਿਆਂ ਦੀ ਟਰਾਲੀ ਲਈ ਫਿਰਦੇ ਹੈ, ਸ਼ਾਮਾਂ ਨੂੰ ਟਾਈਮ ਨਾਲ ਲਾ ਚੱਲੇ ਆ। ਇਹ ਸਾਡੇ ਮੁੱਖ ਪ੍ਰਬੰਧਕ ਸਾਹਿਬ। ਤੇ ਚੱਲੇ ਹੁਣ ਆਪਾਂ ਪਹਿਲਾਂ ਕਿੱਥੇ ਜਾਣਾ ਆਪਾਂ ਪਹਿਲਾਂ ਬਈ ਦੱਸੋ ਜਨਾਬ। ਪਹਿਲਾਂ ਟਰੋਫੀ ਚੱਕੀਏ, ਚਲੋ ਜੀ, ਪਹਿਲਾਂ ਟਰੋਫੀਆਂ ਚੱਕਾਂਗੇ, ਫਿਰ ਵੇਖਦੇ ਹਾਂ ਹੋਰ ਪਾਸੇ ਨੂੰ ਕਿੱਧਰ ਨੂੰ ਨਿਕਲਦੇ ਹਾਂ। ਤੇ ਜੁੜੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ।
ਆ ਭਾਜੀ ਇਹ ਸੀਗਾ, ਆਪਾਂ ਆਹ ਵਾਲਾ ਸਾਈਜ਼ ਦੇਖਿਆ ਸੀ ਨਾ, ਤੇ ਮੇਰੇ ਤੋਂ ਇਹ ਅਵੇਲੇਬਲ ਨਹੀਂ ਸੀਗਾ, ਫਿਰ ਮੈਂ ਵੱਡਾ ਸਾਈਜ਼ ਬਣਾਤਾ ਤੁਹਾਡਾ। ਆਹ ਨਹੀਂ ਸੀ ਅਵੇਲੇਬਲ, ਫਿਰ ਮੈਂ ਆਹ ਸਾਈਜ਼ ਬਣਾਤਾ।
ਲਓ ਜੀ, ਬਣ ਗਿਆ ਆਪਣੇ ਟਰੋਫੀਆਂ।
ਠੀਕ ਹੈ ਜੀ, ਪੰਦਰਾਂ ਸੌ। ਤੇ ਆ ਇਹਨਾਂ ਦੀਆਂ ਕਿੰਨੀਆਂ ਪਈਆਂ ਭਾਜੀ ਇਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਦੱਸ ਦਿੰਦਾ ਇੱਕ ਲਗਾ ਕੇ ਕਿੱਦਾਂ ਲੱਗਣੀ ਹੈ। ਹਨਾ, ਇਹ ਦੇਖੋ ਠੀਕ ਹੈ, ਇਹਦੇ ਕਿੰਨਾ ਤੁਸੀਂ ਜਿੱਦਾਂ ਕਿੰਨੇ ਨੂੰ ਪਾਉਣਾ ਵਾ ਇਹ ਬੈਕ। ਮੈਂ ਤੁਹਾਨੂੰ ਦੱਸਤਾ ਪੈਂਤੀ ਸੌ ਰੁਪਏ ਬਸ ਬੈਕ। ਤੁਹਾਨੂੰ ਸਾਈਜ਼ ਵੱਡਾ ਕਰਤਾ ਨਾ ਮੈਂ ਆਪਣਾ ਇਹਨਾਂ ਇਹ ਚਲੋ ਕੋਈ ਕੋਈ ਗੱਲ ਦਿਖਾਉਣਾ ਭਾਜੀ।
ਹਾਂਜੀ,
ਚਲੋ
ਚੱਲੀ ਚਲੋ ਵੀ ਲੈ ਜਾਓ ਸਾਹਿਬ ਜੀ।
ਲਓ ਜੀ, ਟਰਾਫੀਆਂ ਚੱਕ ਲਿਆਏ ਆਪਾਂ, ਪਹੁੰਚ ਗਏ ਹੁਣ ਆਪਾਂ ਸ਼ਾਲਾਮਾਰ ਬਾਗ ਲਾਗੇ। ਸ਼ਾਲੀਮਾਰ ਬਾਗ ਤੇ ਸ਼ਾਲਾਮਾਰ ਬਾਗ, ਸ਼ਾਲੀਮਾਰ ਬਾਗ ਨਾ। ਮੈਂ ਆਪਣਾ ਫੋਨ ਵੀ ਦਿਖਾ ਲਵਾਂ ਯਾਰ, ਮੇਰਾ ਫੋਨ ਖਰਾਬ ਹੋਇਆ ਪਿਆ ਹਨਾ, ਇਹ ਵੀ ਦਿਖਾ ਲਈਏ।
ਆਹੋ, ਖਾ ਲਈ।
ਇਹ ਟੱਚ ਵੇਖਦੇ ਆ।
ਦੋਵਾਂ ਨੂੰ ਪੁੱਛ ਲਈ ਉਰਲੇ ਨੂੰ ਵੀ।
ਦੋ ਇਹਨੂੰ ਵੀ ਪੁੱਛ ਲੈਂਦੇ ਆ, ਉਹਨੂੰ ਵੀ ਪੁੱਛਦੇ ਆ ਵੀ ਕਿਹਦੀ ਕੀ ਹਿਸਾਬ ਕਿਤਾਬ ਆ ਹਨਾ। ਫੋਨ ਮੇਰਾ ਤੇ ਅੰਧਾ ਹੀ ਹੋਇਆ ਪਿਆ, ਵੇਖੋ ਧੁੰਦਲਾ ਜਿਹਾ ਹੋ ਗਿਆ। ਚੱਲਦਾ ਹੈਗਾ ਵੈਸੇ ਤੇ ਸਹੀ ਨਹੀਂ ਚੱਲਣ ਦਿਆ।
ਭਲਵਾਨ ਜੀ ਜਾ ਰਹੇ ਆਪਣਾ ਫੋਨ ਦਿਖਾਉਣ। ਫੋਨ ਸੁੱਟਤਾ ਮੁੰਡੇ ਨੇ, ਦੇਖਦੇ ਕਿੰਨੇ ਦਾ ਖਰਚਾ ਪੈਂਦਾ ਸਹੀ ਕਰਾਉਣ ਦਾ। ਇਹਦਾ ਫੋਨ ਬੱਚਿਆਂ ਨੇ ਸੁੱਟਤਾ ਸੀਗਾ ਤੇ ਹੁਣ ਦਿਖਾਉਣ ਗਏ ਆ ਵੀ ਕਿੰਨਾ ਖਰਚਾ ਹੁੰਦਾ। ਸਕਰੀਨ ਹੋਈ ਸੀ ਕਰੈਕ, ਕਲੀਅਰ ਨਹੀਂ ਚੱਲਦੀ ਸੀ। ਹੁਣ ਦੇਖਦੇ ਆ ਕੀ ਖਰਚਾ ਦੱਸਦੇ ਆ। ਹਾਂਜੀ,
ਕਹਿੰਦਾ ਦੋ ਹਜ਼ਾਰ ਦੀ ਇੱਕ, ਇੱਕ ਪੈਂਤੀ ਸੌ ਦੀ।
ਠੀਕ ਹੈ। ਕਿੰਨਾ ਟਾਈਮ?
ਹੁਣ ਦੋ ਹਜ਼ਾਰ ਵਾਲੀ ਹੈ ਨਹੀਂ ਉਹਦੇ ਕੋਲ, ਪੈਂਤੀ ਸੌ ਵਾਲੀ ਕਹਿੰਦਾ ਪਾ ਦੂੰਗਾ। ਮੈਂ ਕਿਹਾ ਰੁਕ ਜਾ, ਅੱਗੇ ਪਤਾ ਕਰ ਲਈਏ ਪਹਿਲਾਂ ਕੀ ਹਿਸਾਬ ਕਿਤਾਬ ਆ, ਉਸ ਹਿਸਾਬ ਨਾਲ ਚੱਲਾਂਗੇ, ਇਦਾਂ ਕਿੱਦਾਂ ਕਰ ਹਨਾ।
ਆ ਨਹੀਂ, ਸਹੀ ਆ। ਹਾਂ,
ਲਓ ਜੀ, ਗੱਡੀ ਦੀਆਂ ਲਾਈਟਾਂ ਥੋੜ੍ਹੀਆਂ ਨੀਵੀਆਂ ਹੋ ਗਈਆਂ, ਤਾਂ ਚੁਕਾਉਣ ਲੱਗੇ ਆਪਾਂ ਹੁਣ। ਇਹਦੀਆਂ ਲਾਈਟਾਂ ਤਾਂ ਨਹੀਂ ਚੱਕੀਆਂ ਜਾਂਦੀਆਂ, ਉਹ ਕਰਾਉਣ ਲੱਗੇ ਤਾਂ ਹੁਣ ਆਪਾਂ। ਲਓ ਜੀ, ਪ੍ਰਧਾਨ ਸਾਹਿਬ ਬਾਹਰ ਖੜੇ ਆ। ਵੇਖੋ ਹੁਣ ਚੱਕਣ ਦਿਆ ਲਾਈਟਾਂ, ਦੇਖ ਸਕਦੇ ਆ ਤੁਸੀਂ। ਆਹ ਮੁੰਡਾ ਲੱਗਾ ਪਿਆ ਵਾ। ਹਾਂ, ਫਰਕ ਪੈਂਦਾ, ਵੇਖੀਏ ਵੀਡੀਓ 'ਚ ਵੇਖਦੇ ਫਰਕ ਪੈਂਦਾ ਕਿ ਨਹੀਂ ਪੈਂਦਾ। ਪੈ ਗਿਆ ਉਹਦਾ ਫਰਕ ਲੱਗਦਾ। ਪ੍ਰਧਾਨ ਸਾਹਿਬ ਮਾੜੇ ਸਾਈਡ ਤੇ ਹੋ। ਹਾਂ, ਅੱਗੇ ਨਾਲੋਂ ਲੱਗਦਾ ਫਰਕ ਪਿਆ, ਚੱਕੀਆਂ ਗਈਆਂ ਮਾੜੀਆਂ ਜਿਹੀਆਂ, ਇੱਕ ਲਾਈਟ ਚੱਕੀ ਗਈ ਆ। ਹੁਣ ਇੱਧਰਲੀ ਸਾਈਡ ਤੋਂ ਚੱਕਣ ਲੱਗਾ। ਹੂੰ ਕੰਮ ਕੋਈ ਇੰਨਾ ਵੱਡਾ ਨੀ ਗਾ। ਨਹੀਂ, ਹਾਂ, ਹੋ ਗਈਆਂ ਦਸ ਤੇ ਇੰਨਾ ਜ਼ਿਆਦਾ ਕੰਮ ਵੱਡਾ ਨਹੀਂ। ਚਲੋ ਜੀ। ਹਾਂਜੀ, ਕਿੱਦਾਂ, ਓਕੇ ਰਿਪੋਰਟਾਂ?
ਕਰਦੇ ਆ ਸੈੱਟ।
ਹਾਂ।
ਤੇ ਤੇ ਮੈਂ ਕਿਹਾ ਬੈਕ ਕਰਕੇ ਆਉਣ, ਕਹਿੰਦਾ ਹੋਰ ਹਨੇਰਾ ਹੋ ਲੈਂਦੇ। ਮੈਂ ਕਿਹਾ ਵੀ ਹੋਰ ਹਨੇਰਾ ਕਿੰਨਾ ਕੁ ਹੋਣਾ?
ਲੈ ਹੋਰ ਤੂੰ ਕਿ ਅੱਗੇ ਸੱਤ ਵਜੇ ਕਹਿੰਦੇ ਹੁੰਦੇ ਤੁਸੀਂ ਆਇਆ ਕਰੋ। ਬਸ ਇੱਥੇ ਰਹਿਣ ਦੇ। ਸਹੀ ਆ, ਉਦਾਂ ਚੱਕੀਆਂ ਗਈਆਂ ਲੱਗਦੀਆਂ ਨਾ, ਚੱਕੀਆਂ ਉਦਾਂ ਸੋਨੇ। ਹਾਂਜੀ ਫਰੈਂਡਸ, ਆਪਾਂ ਹੁਣ ਚੱਲੇ ਆ ਜੀ ਸਬਜ਼ੀ ਬਾਜ਼ਾਰ ਇੱਧਰ ਨੂੰ। ਵੇਖ ਸਕਦੇ ਆ ਤੁਸੀਂ, ਇੱਥੋਂ ਚੱਕਾਂਗੇ ਸਬਜ਼ੀਆਂ ਤੇ ਇੱਧਰੋਂ ਆਪਾਂ ਹਜੇ ਹੋਰ ਵੀ ਸਮਾਨ ਲੈਣਾ। ਮਾਰਕੀਟ ਲੱਗੀ ਹੋਈ ਹੈ, ਵੇਖ ਸਕਦੇ ਆ ਤੁਸੀਂ ਕਿੱਦਾਂ ਐਨ। ਕਿੱਦਾਂ ਪ੍ਰਧਾਨ ਸਾਹਿਬ?
ਹਾਂ ਸਾਹਿਬ,
ਪ੍ਰਧਾਨ ਸਾਹਿਬ ਦੱਸੋ ਕਿੱਦਾਂ?
ਗੱਡੀ ਮੁੜ ਜੂਗੀ ਤਾਂ
ਮੁੜ ਜਾਣੀ, ਮੁੜ ਜਾਣੀ, ਉੱਥੇ ਵਾਧੂ ਯਾਰ ਖੁੱਲਾ ਥਾਂ ਵਾ, ਟੈਨਸ਼ਨ ਨਹੀਂ ਲੈਣੀ। ਹੁਣ ਆ ਗਏ ਹੁਣ ਮਾਰਕੀਟ ਦੇ ਵਿੱਚ ਆਪਾਂ। ਗੱਡੀ ਉਹਦੀ ਦੁਕਾਨ ਦੇ ਅੱਗੇ ਲਾ ਜਿੱਥੋਂ ਆਪਾਂ ਸਮਾਨ ਚੱਕਣਾ।
ਕਿੱਥੋਂ ਲੈਣੀ, ਕਿੱਧਰ ਆ?
ਐ ਨੂੰ ਮੋੜਦੀ ਆ ਇੱਧਰ ਨੂੰ,
ਉੱਥੇ ਮਾਮਾ ਅੱਗੇ ਬੰਦ ਹੋਣੀ, ਯੂਟਰਨ ਨਹੀਂ ਵੱਜਣਾ ਉੱਥੋਂ।
ਮਾਰ ਲਾਂਗੇ ਯੂ ਟਰਨ।
ਭਲਵਾਨ ਜੀ ਗਏ ਆ ਬੱਚਿਆਂ ਦੀਆਂ ਕਿਤਾਬਾਂ ਲੈਣ, ਲੱਗਦਾ ਨਹੀਂ ਮਿਲੀਆਂ। ਕਿਤਾਬ ਲੱਗਦਾ ਮਿਲ ਗਈ ਆ ਫਾਈਨਲੀ। ਅਜੇ ਦੇਖੋ ਕਿੰਨੀਆਂ, ਦੋ ਕਿਤਾਬਾਂ ਚਾਹੀਦੀਆਂ ਸੀ,
ਇੱਕ ਮਿਲੀ ਇੱਕ ਕਿਤਾਬ, ਇੱਕ ਇੱਕ ਉੱਥੋਂ ਲੈ ਲੈਂਦੇ ਫਿਰ, ਹੋਰ ਕੀ ਆ, ਉਹਦੇ ਕੋਲ ਹੈਗੀ ਆ।
ਇੱਕ ਮਿਲੀ ਆ, ਇੱਕ ਲੈਣੀ। ਚਲੋ ਇੱਕ ਬੁੱਕ ਇੱਕ ਬੁੱਕ ਮਿਲ ਗਈ ਸੀ, ਦੂਸਰੀ ਹੁਣ
ਮਿਲ ਗਈ ਭਰਾਵਾ, ਆ ਚਾਰ ਸੌ ਅੱਸੀ ਕਹਿੰਦਾ ਸੀ। ਕੁੜੀ ਆ, ਕਿਤਾਬਾਂ ਹੀ ਬੜੀਆਂ ਮਹਿੰਗੀਆਂ ਨੇ, ਬੰਦਾ ਕਰੇਗੀ।
ਨਿਆਣੇ ਪਾਲਣੇ ਸੌਖੇ ਕਿਤੇ।
ਹਾਂ, ਮੈਂ ਕਿਹਾ ਕੋਈ ਡਿਸਕਾਊਂਟ ਚਾਰ ਸੌ ਸੱਤਰ ਕਹਿੰਦਾ, ਮੈਂ ਕਿਹਾ ਸਾਢੇ ਚਾਰ ਸੌ ਕੱਢ ਲਾ ਹੁਣ ਸਿੱਧਾ ਸਿੱਧਾ। ਹਾਂਜੀ ਦੋਸਤੋ, ਆਪਾਂ ਆਉਣ ਦੇ ਹੁਣ ਕਪੂਰਥਲਿਓਂ, ਵੇਖ ਸਕਦੇ ਤੁਸੀਂ ਹਨੇਰਾ ਬਹੁਤ ਹੋ ਗਿਆ। ਮੁੜ ਗਏ ਆਪਾਂ ਹੁਣ ਪਰਵੇਜ਼ ਨਗਰ ਪਹੁੰਚ ਗਏ ਤੇ ਹੁਣ ਆਪਾਂ ਲੱਗੇ ਪਿੰਡ ਨੂੰ ਮੁੜਨ। ਦਸ ਵੱਜ ਗਏ ਆ, ਤੁਸੀਂ ਵੇਖ ਸਕਦੇ ਟਾਈਮ ਵੀ ਇੱਕ ਮਿੰਟ ਰਹਿ ਗਿਆ ਦਸ ਵਜਣ। ਇੱਦਾਂ ਹੀ ਕੰਮ ਕਰਦਾ, ਕੰਮ ਕਾਰ ਕਰਦਿਆਂ ਦਾ ਟਾਈਮ ਵਾਹਵਾ ਲੱਗ ਗਿਆ।
ਹਾਂਜੀ ਪ੍ਰਧਾਨ ਸਾਹਿਬ, ਦੱਸੋ ਕਿੰਨਾ ਟਾਈਮ ਲੱਗ ਗਿਆ ਅੱਜ ਆਪਾਂ ਨੂੰ? ਹੈ ਭੱਜ ਨੱਠ ਜੀ ਇਹ ਸਾਰਾ ਕੰਮ ਹੋ ਗਿਆ ਹੈ।
ਹੈ ਹਾਂ, ਕੰਮ ਬਹੁਤ ਹੈ ਜਨਾਬ।
ਟੈਨਸ਼ਨਾਂ ਵੀ ਵਾਹਵਾ ਅੱਜ।
ਨਾ, ਇਹ ਤੇ ਮੈਚ ਹੋਊਗੀ, ਫਿਰ ਪਤਾ ਲੱਗੂਗਾ।
ਹਾਂ, ਪਤਾ ਤਾਂ
ਆਪਾਂ ਆਪਾਂ ਸੁੱਖੀ ਸਾਂਦੀ ਨਿਬੇੜੇ ਸਾਰਾ ਕੁਛ।
ਸਹੀ ਗੱਲ ਹੈ, ਸਹੀ ਗੱਲ ਹੈ। ਮਿਹਰ ਕਰੇ ਬਾਬਾ।